ਉੱਥੇ ਇੱਕ ਟ੍ਰੇਨ ਦੇ ਵਿੱਚ ਫਸਟ ਕਲਾਸ 'ਚ ਮੈਂ ਬੈਠਾ ਸਾਂ, ਇਕੱਲਾ ਹੀ ਸਿੱਖ ਸਾਂ, ਤੇ ਇੱਕ ਹੋਰ ਮੁਸਾਫਰ ਇੱਕ ਫਸਟ ਕਲਾਸ 'ਚ ਬੈਠਾ ਸੀ ਬੰਬੇ ਦਾ ਨੌਨ ਸਿੱਖ। ਉਹ ਮੈਨੂੰ ਆਂਹਦਾ ਵੀ ਇਸ ਇਲਾਕੇ 'ਚ ਤੁਸੀਂ ਇਕੱਲੇ ਤੁਰੇ ਫਿਰਦੇ ਹੋ, ਤੁਹਾਨੂੰ ਡਰ ਨਹੀਂ ਆਉਂਦਾ? ਇਹ ਫਸਟ ਕਲਾਸ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਜਦੋਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਗੱਲ ਹੁੰਦੀ ਹੈ ਕੋਰਟਾਂ 'ਚ, ਬਹੁਤ ਸਾਰੇ ਵਕੀਲ ਸਾਹਿਬਾਨ ਤੋਂ ਚੁੱਪ ਕਰ ਜਾਂਦੇ ਜਦੋਂ ਜੱਜ ਅੱਗੋਂ ਦਬਕਾ ਥੋੜ੍ਹਾ ਜਿਹਾ ਮਾਰਦੇ ਨੇ। ਮੈਂ ਉਹਨਾਂ ਦਾ ਮੇਰਾ ਜਵਾਬ ਇਹ ਹੁੰਦਾ ਹੈ ਕਿ ਜਦੋਂ ਤੱਕ ਸਿੱਖ ਅਦਾਲਤਾਂ ਵਿੱਚ ਆਉਂਦੇ ਰਹਿਣਗੇ, ਉਦੋਂ ਤੱਕ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਵੱਖਰਾ ਮੁਲਕ ਮੰਗਦੇ ਆ। ਕੌਣ ਖਾੜਕੂ ਬਣਦਾ ਜਿਹਦੇ ਨਾਲ ਕਿਸੇ ਨਾਲ ਬੇਇਨਸਾਫੀ ਹੋਵੇ? ਥੋੜ੍ਹੀ ਬੇਇਨਸਾਫੀ ਦੇ ਅਗੇਂਸਟ ਲੜਨ ਵਾਲਾ ਛੋਟਾ ਖਾੜਕੂ, ਵੱਡੀ ਬੇਇਨਸਾਫੀ ਲੜਨ ਵਾਲਾ ਵੱਡਾ ਖਾੜਕੂ। ਸੰਤ ਕਹਿਣ ਲੱਗੇ ਵੀ ਇਸ ਵੇਲੇ ਇਸ ਸਟੇਜ ਤੇ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ, ਸਾਡੀ ਮੰਗ ਨਹੀਂ ਹੈ, ਪਰ ਜਿੰਨੀ ਬੇਇਨਸਾਫੀ ਸਾਡੇ ਨਾਲ ਹੋ ਰਹੀ ਹੈ, ਜੇ ਇਸ ਤੋਂ ਵੱਧ ਵੀ ਹੋਣ ਲੱਗ ਪਈ, ਖਾਲਿਸਤਾਨ ਦੀ ਮੰਗ ਸਾਡੀ ਆਖਰੀ ਮੰਗ ਹੋਏਗੀ। ਸੰਤਾਂ ਦੀਆਂ ਸਾਰੀਆਂ ਕੈਸਟਾਂ ਸੁਣ ਕੇ ਦੇਖਿਓ, ਪੰਜਾਬੀ ਬੋਲਦੇ ਇਲਾਕਿਆਂ ਤੋਂ ਲੈ ਕੇ ਭਾਖੜਾ ਡੈਮ ਨੰਗਲ ਤੱਕ, ਉਹਨਾਂ ਕਹਿਣਾ ਉਹ ਸਾਰਾ ਪੰਜਾਬ ਦਰਿਆ ਜਿਹੜੇ ਪਾਣੀ ਉਹ ਰੋੜ ਦਿੰਦੇ ਆ, ਤੇ ਜਦੋਂ ਪਾਣੀ ਖਤਮ ਹੋਣ ਤੇ ਆਉਂਦਾ ਉਦੋਂ ਦੂਜੇ ਸੂਬੇ ਵੀ ਭਾਈਵਾਲ ਬਣ ਜਾਂਦੇ ਆ। ਚੰਡੀਗੜ੍ਹ ਪੰਜਾਬ ਦੀ ਧਰਤੀ ਤੇ ਬਣਿਆ, ਪੰਜਾਬ ਦੇ ਪੈਸੇ ਨਾਲ ਬਣਿਆ, ਪੰਜਾਬ ਦੀ ਰਾਜਧਾਨੀ ਬਣਿਆ, ਉੱਥੇ ਹੀ ਪੰਜਾਬ ਹੁਣ ਕਿਰਾਏਦਾਰ ਹੈ। ਨਿੱਕੀਆਂ ਨਿੱਕੀਆਂ ਸਟੇਟਾਂ ਬਣੀ ਬਣਾਈਆਂ ਗੌਰਮੈਂਟ ਆਫ ਇੰਡੀਆ ਨੇ, ਛੱਤੀਸਗੜ੍ਹ ਹੈ, ਫਿਰ ਬਿਹਾਰ ਦੇ ਵਿੱਚ ਝਾਰਖੰਡ ਹੈ। ਨਿੱਕੀ ਨਿੱਕੀਆਂ ਸਟੇਟਾਂ ਨੂੰ ਵੱਖਰੀਆਂ ਹਾਈ ਕੋਰਟਾਂ ਦਿੱਤੀਆਂ ਔਰ ਪੰਜਾਬ ਦੀ ਵੰਡ ਵੀ ਕੀਤੀ ਤੇ ਹਾਈ ਕੋਰਟ ਵੀ ਵੱਖਰੀ ਨਹੀਂ ਦਿੱਤੀ, ਸਾਰਾ ਕੁਝ ਸਾਂਝਾ ਰੱਖਿਆ, ਜਿੱਦਾਂ ਅਸੀਂ ਕੁਛ ਬੇਗਾਨੇ ਹੋਈਏ। ਮੈਂ ਕੋ ਹਾਈ ਕੋਰਟ ਦੇ ਵਿੱਚ ਇੱਕ ਦਿਨ ਇਹ ਵੀ ਕਹਿ ਤਾ ਕਿ ਤਰਾਸਦੀ ਇਹ ਹੈ ਕਿ ਪੰਜਾਬ ਦੀ ਕੋਈ ਮੰਗ ਵੀ ਹੋਵੇ ਉਹਨੂੰ ਸਿੱਖਾਂ ਦੀ ਮੰਗ ਸਮਝ ਕੇ ਤਰਸਬ ਕਰ। ਕਿ ਪੰਜਾਬ 'ਚ ਇਕੱਲੇ ਸਿੱਖ ਹੀ ਵੱਸਦੇ ਆ? ਮੇਰੇ ਮੁਤਾਬਕ ਜੋ ਅੰਕੜੇ ਪੜ੍ਹੇ ਆ, ਅਠਵੰਜਾ ਪਰਸੈਂਟ ਸਿੱਖ ਨੇ, ਬਤਾਲੀ ਪਰਸੈਂਟ ਹਿੰਦੂ ਨੇ, ਲੇਕਿਨ ਅਜੇ ਵੀ ਪੰਜਾਬ ਦੀ ਮੰਗ ਨੂੰ ਸਿੱਖਾਂ ਦੀ ਮੰਗ ਨਾਲ ਜੋੜ ਕੇ ਤੇ ਉਹਨੂੰ ਨੁੱਕਰੇ ਸੁੱਟ ਦਿੰਦੇ ਆ। ਮੈਂ ਸੱਚੀ ਗੱਲ ਕਰਨ ਲੱਗਿਆ ਕਦੇ ਡਰਿਆ ਨਹੀਂ ਕਿਸੇ ਤੋਂ। ਮੈਨੂੰ ਹੁਣ ਪੁੱਛਿਆ ਗਿਆ, ਪਤਾ ਲੱਗਾ ਜੀ ਬਾਹਰੋਂ ਬੜਾ ਪੈਸਾ ਆ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ 'ਚ। ਮੈਂ ਕਿਹਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਝੂਠ ਨਹੀਂ ਸੀ ਬੋਲਣਾ। ਮੇਰੇ ਨੋਟਿਸ ਨਹੀਂ ਆਇਆ, ਮੇਰੇ ਕੋਲ ਨਹੀਂ ਆਇਆ ਕੋਈ, ਮੇਰੇ ਨੋਟਿਸ 'ਚ ਨਹੀਂ ਆਇਆ ਕੋਈ। ਝੂਠੀਆਂ ਗੱਲਾਂ, ਝੂਠੀਆਂ ਬਾਹਾਂ ਅਫਵਾਹਾਂ ਫੈਲਾ ਫੈਲਾ ਕੇ ਕਿਸੇ ਇੱਕ ਕੌਮ ਨੂੰ ਰਾਜਨੀਤਿਕ ਹਿੱਤਾਂ ਵਾਸਤੇ ਬਦਨਾਮ ਕਰੀ ਜਾਣਾ। ਸ਼ਸਤਰਨ ਕੇ ਅਧੀਨ ਹੈ ਰਾਜ, ਦਸਵੇਂ ਪਾਤਸ਼ਾਹ। ਪਰ ਜੇ ਵਕੀਲਾਂ ਹੀ ਤਾਂ ਗੱਲਾਂ ਬਾਤਾਂ ਨਾਲ ਬੰਦਾ ਮਾਰ ਦਈਦਾ, ਕਿਰਪਾਨ ਦੀ ਲੋੜ ਨਹੀਂ ਪੈਂਦੀ। ਤਕੜਾ ਵਕੀਲ ਹੋਣਾ, ਬੇਖੌਫ ਵਕੀਲ ਹੋਣਾ, ਇਨਸਾਫ ਚਾਹੁਣ ਵਾਲਾ ਜਿਹੜਾ ਦਿਲੋਂ ਇਨਸਾਫ ਚਾਹੁੰਦਾ ਹੋਵੇ। ਮੈਂ ਸਮਝਦਾ ਥੋੜ੍ਹਾ ਜਿਹਾ ਇਹ ਵੀ ਹੈ ਪੰਜਾਬ ਦੇ ਵਕੀਲਾਂ ਨੂੰ, ਜਿਹੜਾ ਪੰਜਾਬ ਦਾ ਵਕੀਲ ਹੋਵੇ ਵਕਾਲਤ ਵਿੱਚ ਤੇ ਪੱਕਾ ਹੋਵੇ ਹੀ ਹੋਵੇ, ਜਿਹਨੂੰ ਪੰਜਾਬ ਦਾ ਦਰਦ ਵੀ ਹੋਵੇ।
ਮਹਿੰਦਰ ਸਾਹਿਬ, ਅੱਜ SGPC ਵੱਲੋਂ ਤੁਹਾਨੂੰ ਸਨਮਾਨ ਦਿੱਤਾ ਗਿਆ ਹੈ।
ਇਹ ਜਿਸ ਕੇਸ ਬਾਰੇ ਅੱਜ ਦਾ ਸਮਾਗਮ ਕੀਤਾ ਗਿਆ ਹੈ, ਸ਼੍ਰੋਮਣੀ ਕਮੇਟੀ ਦੀ ਸਰਮੌਰ ਸੰਸਥਾ, ਸਿੱਖਾਂ ਦੀ ਧਾਰਮਿਕ ਸੰਸਥਾ ਔਰ ਚੁਣੀ ਹੋਈ ਨੁਮਾਇੰਦਿਆਂ ਦੀ ਸੰਸਥਾ, ਉਹਨਾਂ ਨੇ ਮਾਣ ਬਖਸ਼ਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਬਾਰ-ਬਾਰ ਜ਼ਿਕਰ ਕੀਤਾ ਪ੍ਰਧਾਨ ਸਾਹਿਬ ਨੇ ਵਕੀਲਾਂ ਦੀਆਂ ਸੇਵਾਵਾਂ ਦਾ। ਮੈਂ ਸਮਝਦਾ, ਮੈਂ ਜਦੋਂ ਕਿਸੇ ਵਕੀਲ ਨੂੰ ਗਨਮੈਨ ਲੈ ਕੇ ਦੇਖਦਾ, ਟੌਹੜਾ ਸਾਹਿਬ ਰਾਏਪੁਰ ਜੇਲ੍ਹ ਸਨ, ਰਾਏਪੁਰ ਮੱਧ ਪ੍ਰਦੇਸ਼ 'ਚ ਜਿਹੜਾ ਹੁਣ ਛੱਤੀਸਗੜ੍ਹ 'ਚ ਆ ਗਿਆ, ਤੇ ਮੈਨੂੰ ਇੱਥੋਂ ਡਿਊਟੀ ਲੱਗੀ ਕਿ ਇਹ ਮੈਸੇਜ ਟੌਹੜਾ ਸਾਹਿਬ ਨੂੰ ਪਹੁੰਚਾਉਣਾ ਹੈ। ਉੱਥੇ ਇੱਕ ਟ੍ਰੇਨ ਦੇ ਵਿੱਚ ਫਸਟ ਕਲਾਸ 'ਚ ਮੈਂ ਬੈਠਾ ਸਾਂ, ਇਕੱਲਾ ਹੀ ਸਿੱਖ ਸਾਂ। ਜਦੋਂ ਮੈਂ ਵਾਪਸ ਆ ਰਿਹਾ, ਜਾਂਦਿਆਂ ਹਵਾਈ ਜਹਾਜ਼ ਮਿਲ ਗਿਆ, ਆਉਂਦੇ ਦਾ ਟਾਈਮ ਕੋਈ ਨਹੀਂ ਸੀ। ਤੇ ਇੱਕ ਹੋਰ ਮੁਸਾਫਰ ਇੱਕ ਫਸਟ ਕਲਾਸ 'ਚ ਬੈਠਾ ਸੀ ਬੰਬੇ ਦਾ, ਨੌਨ ਸਿੱਖ। ਉਹ ਮੈਨੂੰ ਆਂਹਦਾ ਵੀ ਇਸ ਇਲਾਕੇ 'ਚ ਤੁਸੀਂ ਇਕੱਲੇ ਤੁਰੇ ਫਿਰਦੇ ਹੋ, ਤੁਹਾਨੂੰ ਡਰ ਨਹੀਂ ਆਉਂਦਾ? ਇਹ ਫਸਟ ਕਲਾਸ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਮੈਂ ਉਹਨੂੰ ਦੱਸਿਆ ਜੀ ਕਿ ਮੈਂ ਵਕੀਲ ਹਾਂ, ਵੈਸੇ ਮੈਂ ਤਾਂ ਰੱਬ ਤੋਂ ਡਰਦਾ, ਆਮ ਤੌਰ ਤੇ ਕਿਹਾ ਜਾਂਦਾ ਵੀ ਰੱਬ ਵੀ ਵਕੀਲਾਂ ਤੋਂ ਡਰਦਾ। ਸੋ ਕਦੇ ਅੱਜ ਤੱਕ ਇਹ ਗੱਲ ਮਹਿਸੂਸ ਨਹੀਂ ਹੋਈ ਕਿ ਇਹ ਕੇਸ ਕਰਦਿਆਂ ਕੋਈ ਮਨ ਵਿੱਚ ਡਰ ਡੁੱਕਰ ਆਇਆ ਹੋਵੇ। ਸਭ ਤੋਂ ਵੱਡੀ ਗੱਲ ਹੈ ਰੱਬ ਵਿੱਚ ਵਿਸ਼ਵਾਸ ਹੋਣਾ, ਦੂਸਰਾ ਹੈ ਕਾਨੂੰਨ ਦੇ ਰਾਜ ਵਿੱਚ ਵਿਸ਼ਵਾਸ ਹੋਣਾ। ਜਦੋਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਗੱਲ ਹੁੰਦੀ ਹੈ ਕੋਰਟਾਂ 'ਚ, ਬਹੁਤ ਸਾਰੇ ਵਕੀਲ ਸਾਹਿਬਾਨ ਤੋਂ ਚੁੱਪ ਕਰ ਜਾਂਦੇ ਜਦੋਂ ਜੱਜ ਅੱਗੋਂ ਦਬਕਾ ਥੋੜ੍ਹਾ ਜਿਹਾ ਮਾਰਦੇ ਨੇ। ਮੈਂ ਉਹਨਾਂ ਦਾ ਮੇਰਾ ਜਵਾਬ ਇਹ ਹੁੰਦਾ ਹੈ ਕਿ ਜਦੋਂ ਤੱਕ ਸਿੱਖ ਅਦਾਲਤਾਂ ਵਿੱਚ ਆਉਂਦੇ ਰਹਿਣਗੇ, ਉਦੋਂ ਤੱਕ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਵੱਖਰਾ ਮੁਲਕ ਮੰਗਦੇ ਆ। ਜਿਸ ਮਨੁੱਖ ਨੂੰ ਕਿਸੇ ਮੁਲਕ ਦੀਆਂ ਅਦਾਲਤਾਂ ਵਿੱਚ ਵਿਸ਼ਵਾਸ ਹੈ, ਉਹ ਉਸ ਮੁਲਕ ਦਾ ਦੇਸ਼ ਧਰੋਹੀ ਕਿੱਦਾਂ ਹੋ ਸਕਦਾ? ਜਿਨ੍ਹਾਂ ਨੇ ਦੇਸ਼ ਧਰੋਹੀ ਦੇ ਕੰਮ ਕਰਨੇ ਆ, ਉਹ ਤੁਹਾਡੀਆਂ ਅਦਾਲਤਾਂ 'ਚ ਨਹੀਂ ਆਉਂਦਾ। ਸੋ ਸਾਡਾ ਮੇਨ ਜਿਹਨੂੰ ਇੱਕ ਸ਼ਾਕ ਅਬਜ਼ਾਰਵਰ ਕਹਿੰਦੇ ਆ, ਜਿਹੜੇ ਵਕੀਲ ਨੇ ਖਾੜਕੂਆਂ ਦੇ ਦਰਮਿਆਨ ਤੇ ਸਰਕਾਰ ਦੇ ਦਰਮਿਆਨ, ਖਾੜਕੂ ਕੋਈ ਵੀ ਹੋਵੇ, ਸਿੱਖ ਖਾੜਕੂ ਵੀ ਹੋ ਸਕਦਾ, ਬਾਹਰਲੇ ਮਨੀਪੁਰ ਕਈ ਕਈ ਕੁਛ ਹੋ ਰਿਹਾ, ਸਾਰੇ ਹੀ ਹੋ ਰਿਹਾ, ਸਾਰੀ ਦੁਨੀਆ 'ਚ ਇਹ ਲੜਾਈ ਚੱਲ ਰਹੀ ਹੈ। ਲੇਕਿਨ ਵਕੀਲ ਦਾ ਕੰਮ ਹੈ ਸ਼ਾਕ ਅਬਜ਼ਾਰਵਰ ਕਿ ਜਿਨ੍ਹਾਂ ਨਾਲ ਬੇ ਕੌਣ ਖਾੜਕੂ ਬਣਦਾ ਜਿਹਦੇ ਨਾਲ ਕਿਸੇ ਨਾਲ ਬੇਇਨਸਾਫੀ ਹੋਵੇ। ਥੋੜ੍ਹੀ ਬੇਇਨਸਾਫੀ ਦੇ ਅਗੇਂਸਟ ਲੜਨ ਵਾਲਾ ਛੋਟਾ ਖਾੜਕੂ, ਵੱਡੀ ਬੇਇਨਸਾਫੀ ਲੜਨ ਵਾਲਾ ਵੱਡਾ ਖਾੜਕੂ। ਖਾਲਸਾ ਦੀ ਗੱਲ ਚੱਲੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਇਸੇ ਥਾਂ ਤੇ ਬੈਠੇ ਸੀ। ਰਾਮਾ ਸੁਬਰਾਮਨੀਅਮ ਸਵਾਮੀ ਤਿੰਨ ਲੱਖ ਲਾ, ਤਿੰਨ ਐਮ ਏ ਲਾ, ਤਿੰਨ ਵਾਰ ਮੈਂਬਰ ਪਾਰਲੀਮੈਂਟ ਰਿਹਾ ਮਦਰਾਸ ਤੋਂ, ਤਿੰਨ ਵਾਰ ਸੰਤ ਭਿੰਡਰਾਂਵਾਲਿਆਂ ਨੂੰ ਮਿਲ ਕੇ ਮਿਲ ਕੇ ਗਿਆ। ਦੋ ਵਾਰਾਂ ਉਹ ਚੂੰਕਿ ਪੰਜਾਬੀ ਹਿੰਦੀ ਨਹੀਂ ਸੀ ਜਾਣਦਾ, ਦੋ ਵਾਰਾਂ ਇੰਟਰਪ੍ਰੇਟਰ ਸੀ ਸਰ ਸੰਧੂ, ਹਰਮਿੰਦਰ ਸਿੰਘ ਸੰਧੂ। ਇੱਕ ਵਾਰ ਮੈਂ ਵੀ ਇੰਟਰਪ੍ਰੇਟਰ ਤੌਰ ਤੇ ਕੰਮ ਕੀਤਾ, ਜਿਹੜੀ ਮੇਰੇ ਸਾਹਮਣੇ ਗੱਲ ਹੋਈ ਖਾਲਿਸਤਾਨ ਦੀ, ਹੁਣ ਵਕੀਲ ਆ ਮੈਂ, ਗੱਲ ਜਾਣ ਕੇ ਸੋਈ ਹੈ, ਇਹ ਮਿਸਨੋਮਰ ਹੈ। ਸੰਤਾਂ ਨੂੰ ਸਿੱਧਾ ਸਵਾਲ ਕਰਦਾ ਕਿ ਤੁਸੀਂ ਖਾਲਿਸਤਾਨ ਦੇ ਹਾਮੀ ਹੋ? ਸੰਤ ਕਹਿਣ ਲੱਗੇ ਵੀ ਇਸ ਵੇਲੇ ਇਸ ਸਟੇਜ ਤੇ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ, ਸਾਡੀ ਮੰਗ ਨਹੀਂ ਹੈ, ਪਰ ਜਿੰਨੀ ਬੇਇਨਸਾਫੀ ਸਾਡੇ ਨਾਲ ਹੋ ਰਹੀ ਹੈ, ਜੇ ਇਸ ਤੋਂ ਵੱਧ ਵੀ ਹੋਣ ਲੱਗ ਪਈ, ਖਾਲਿਸਤਾਨ ਦੀ ਮੰਗ ਸਾਡੀ ਆਖਰੀ ਮੰਗ ਹੋਏਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਜਿਹੜੇ ਹੁਣ ਦੇ ਕੁਛ ਰਾਜਨੀਤਿਕ ਨੇਤਾ ਨੇ, ਉਹ ਸਿਰਫ ਪਾਣੀ ਦੀ ਗੱਲ ਕਰਕੇ ਬੈਠ ਜਾਂਦੇ ਨੇ, ਨਿੱਕੀਆਂ ਨਿੱਕੀਆਂ ਹੋਰ ਲੋਕਲ ਗੱਲਾਂ ਕਰਕੇ। ਸੰਤਾਂ ਦੀਆਂ ਸਾਰੀਆਂ ਕੈਸਟਾਂ ਸੁਣ ਕੇ ਦੇਖਿਓ, ਪੰਜਾਬੀ ਬੋਲਦੇ ਇਲਾਕਿਆਂ ਤੋਂ ਲੈ ਕੇ ਭਾਖੜਾ ਡੈਮ ਨੰਗਲ ਤੱਕ, ਉਹਨਾਂ ਕਹਿਣਾ ਉਹ ਸਾਰਾ ਪੰਜਾਬ ਦਰਿਆ ਜਿਹੜੇ ਪਾਣੀ ਉਹ ਰੋੜ ਦਿੰਦੇ ਆ, ਤੇ ਜਦੋਂ ਪਾਣੀ ਖਤਮ ਹੋਣ ਤੇ ਆਉਂਦਾ ਉਦੋਂ ਦੂਜੇ ਸੂਬੇ ਵੀ ਭਾਈਵਾਲ ਬਣ ਦਿੰਦੇ ਆ। ਕਿੱਡੀ ਵੱਡੀ ਮੰਗ ਹੈ। ਚੰਡੀਗੜ੍ਹ ਪੰਜਾਬ ਦੀ ਧਰਤੀ ਤੇ ਬਣਿਆ, ਪੰਜਾਬ ਦੇ ਪੈਸੇ ਨਾਲ ਬਣਿਆ, ਪੰਜਾਬ ਦੀ ਰਾਜਧਾਨੀ ਬਣਿਆ, ਉੱਥੇ ਹੀ ਪੰਜਾਬ ਹੁਣ ਕਿਰਾਏਦਾਰ ਹੈ। ਨਿੱਕੀਆਂ ਨਿੱਕੀਆਂ ਸਟੇਟਾਂ ਬਣੀ ਬਣਾਈਆਂ ਗੌਰਮੈਂਟ ਆਫ ਇੰਡੀਆ ਨੇ, ਛੱਤੀਸਗੜ੍ਹ ਹੈ, ਫਿਰ ਬਿਹਾਰ ਦੇ ਵਿੱਚ ਝਾਰਖੰਡ ਹੈ, ਨਿੱਕੀ ਨਿੱਕੀਆਂ ਸਟੇਟਾਂ ਨੂੰ ਵੱਖਰੀਆਂ ਹਾਈ ਕੋਰਟਾਂ ਦਿੱਤੀਆਂ ਔਰ ਪੰਜਾਬ ਦੀ ਵੰਡ ਵੀ ਕੀਤੀ ਤੇ ਹਾਈ ਕੋਰਟ ਵੀ ਵੱਖਰੀ ਨਹੀਂ ਦਿੱਤੀ, ਸਾਰਾ ਕੁਝ ਸਾਂਝਾ ਰੱਖਿਆ, ਜਿੱਦਾਂ ਅਸੀਂ ਕੁਛ ਬੇਗਾਨੇ ਹੋਈਏ। ਸਾਨੂੰ ਬਹੁਤ ਲੜਨਾ ਪੈਂਦਾ ਵਕੀਲ ਨੂੰ, ਵਕੀਲ ਦੇ ਤੌਰ ਤੇ ਕਈ ਗੱਲਾਂ ਉਹ ਜਿਹੜੀਆਂ ਤੁਹਾਨੂੰ ਦੱਸ ਵੀ ਨਹੀਂ ਸਕਦੇ ਕੀ ਕਰਨਾ ਪੈਂਦਾ ਸਾਨੂੰ। ਮੈਂ ਕੋ ਹਾਈ ਕੋਰਟ ਦੇ ਵਿੱਚ ਇੱਕ ਦਿਨ ਇਹ ਵੀ ਕਹਿ ਤਾ ਕਿ ਤਰਾਸਦੀ ਇਹ ਹੈ ਕਿ ਪੰਜਾਬ ਦੀ ਕੋਈ ਮੰਗ ਵੀ ਹੋਵੇ ਉਹਨੂੰ ਸਿੱਖਾਂ ਦੀ ਮੰਗ ਸਮਝ ਕੇ ਤਸੱਵੁਰ ਕਰਦਾ ਕਿ ਪੰਜਾਬ 'ਚ ਇਕੱਲੇ ਸਿੱਖ ਹੀ ਵੱਸਦੇ ਆ। ਮੇਰੇ ਮੁਤਾਬਕ ਜੋ ਅੰਕੜੇ ਪੜ੍ਹੇ ਆ, ਅਠਵੰਜਾ ਪਰਸੈਂਟ ਸਿੱਖ ਨੇ, ਬਤਾਲੀ ਪਰਸੈਂਟ ਹਿੰਦੂ ਨੇ, ਲੇਕਿਨ ਅਜੇ ਵੀ ਪੰਜਾਬ ਦੀ ਮੰਗ ਨੂੰ ਸਿੱਖਾਂ ਦੀ ਮੰਗ ਨਾਲ ਜੋੜ ਕੇ ਤੇ ਉਹਨੂੰ ਨੁੱਕਰੇ ਸੁੱਟ ਦਿੰਦੇ ਆ। ਜਿੰਨੀਆਂ ਕਿਸੇ ਨਾਲ ਬੇਇਨਸਾਫੀ ਹੋਵੇ, ਕਿਸੇ ਦਾ ਹੱਕ ਮਾਰਿਆ ਜਾਂਦਾ, ਵਕੀਲ ਦਾ ਧਰਮ ਹੈ ਲੜਨਾ, ਜਿਹਦੇ ਵਿੱਚ ਧਾਰਮਿਕ ਮੁੱਦਿਆਂ ਤੋਂ ਲੈ ਕੇ ਰਾਜਨੀਤਿਕ ਤੱਕ ਸਾਰੇ ਮੁੱਦੇ ਆ ਜਾਂਦੇ ਆ। ਸਾਰੇ ਮੁੱਦਿਆਂ ਤੇ ਅਦਾਲਤਾਂ ਵੀ ਭਰੀਆਂ ਪਈਆਂ ਨੇ, ਵਕੀਲ ਵੀ ਆਪੋ ਆਪਣੀ ਡਿਊਟੀ ਕਰਦੇ ਆ। ਤੇ ਜਿੱਥੋਂ ਤੱਕ ਮੇਰੀ ਜ਼ਾਤ ਦਾ ਸੰਬੰਧ ਹੈ, ਮੈਂ ਸੱਚੀ ਗੱਲ ਕਰਨ ਲੱਗਿਆ ਕਦੇ ਡਰਿਆ ਨਹੀਂ ਕਿਸੇ ਤੋਂ। ਮੈਨੂੰ ਹੁਣ ਪੁੱਛਿਆ ਗਿਆ, ਪਤਾ ਲੱਗਾ ਜੀ ਬਾਹਰੋਂ ਬੜਾ ਪੈਸਾ ਆ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ 'ਚ। ਮੈਂ ਕਿਹਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਝੂਠ ਨਹੀਂ ਸੀ ਬੋਲਣਾ। ਮੇਰੇ ਨੋਟਿਸ ਨਹੀਂ ਆਇਆ, ਮੇਰੇ ਮੇਰੇ ਕੋਲ ਨਹੀਂ ਆਇਆ ਕੋਈ, ਮੇਰੇ ਨੋਟਿਸ 'ਚ ਨਹੀਂ ਆਇਆ ਕੋਈ। ਝੂਠੀਆਂ ਗੱਲਾਂ, ਝੂਠੀਆਂ ਬਾਹਾਂ ਅਫਵਾਹਾਂ ਫੈਲਾ ਫੈਲਾ ਕੇ ਕਿਸੇ ਇੱਕ ਕੌਮ ਨੂੰ ਰਾਜਨੀਤਿਕ ਹਿੱਤਾਂ ਵਾਸਤੇ ਬਦਨਾਮ ਕਰੀ ਜਾਣਾ, ਇਸ ਗੱਲ ਨੂੰ ਉਛਾਲਣਾ, ਇਸ ਗੱਲ ਤੇ ਪਹਿਰਾ ਦੇਣਾ, ਇਹ ਵੀ ਵਕੀਲਾਂ ਦਾ ਕੰਮ ਹੈ। ਜਿਹੜਾ ਜਿਸ ਤਰ੍ਹਾਂ ਹੁਣ ਕਿਰਪਾਨ ਦਿੱਤੀ, ਮੈਂ ਆਪਣੇ ਦਿਲ ਵਿੱਚ ਹੱਸਦਾ ਸਾਂ ਵੀ ਸਾਨੂੰ ਕਿਰਪਾਨ ਦੇਣ ਦੀ ਬੜਾ ਮਿਹਰਬਾਨੀ, ਕਿਰਪਾਨ ਸਿੱਖੀ ਦਾ ਚਿੰਨ੍ਹ ਹੈ। ਕਿਰਪਾਨ ਨੂੰ ਬਹੁਤ ਵੱਡੀ ਜਿਹੜੀ ਹੈ ਉਸਤਤ ਕੀਤੀ ਹੈ ਦਸਵੇਂ ਪਾਤਸ਼ਾਹ ਨੇ, ਸ਼ਸਤਰਨ ਕੇ ਅਧੀਨ ਹੈ ਰਾਜ, ਦਸਵੇਂ ਪਾਤਸ਼ਾਹ। ਪਰ ਜੇ ਵਕੀਲਾਂ ਹੀ ਤਾਂ ਗੱਲਾਂ ਬਾਤਾਂ ਨਾਲ ਬੰਦਾ ਮਾਰ ਦਈਦਾ, ਕਿਰਪਾਨ ਦੀ ਲੋੜ ਨਹੀਂ ਪੈਂਦੀ।
ਤਕੜਾ ਵਕੀਲ ਹੋਣਾ, ਬੇਖੌਫ ਵਕੀਲ ਹੋਣਾ, ਇਨਸਾਫ ਚਾਹੁਣ ਵਾਲਾ ਜਿਹੜਾ ਦਿਲੋਂ ਇਨਸਾਫ ਚਾਹੁੰਦਾ ਹੋਵੇ। ਮੈਂ ਸਮਝਦਾ ਥੋੜ੍ਹਾ ਜਿਹਾ ਇਹ ਵੀ ਹੈ ਪੰਜਾਬ ਦੇ ਵਕੀਲਾਂ ਨੂੰ, ਜਿਹੜਾ ਪੰਜਾਬ ਦਾ ਵਕੀਲ ਹੋਵੇ ਵਕਾਲਤ ਵਿੱਚ ਤੇ ਪੱਕਾ ਹੋਵੇ ਹੀ ਹੋਵੇ, ਜਿਹਨੂੰ ਪੰਜਾਬ ਦਾ ਦਰਦ ਵੀ ਹੋਵੇ।
ਅੱਜ ਤੁਹਾਨੂੰ ਸਨਮਾਨ ਦਿੱਤਾ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ SGPC ਵੱਲੋਂ?
ਮੈਨੂੰ ਇਸ ਕਰਕੇ ਵੀ ਚੰਗਾ ਲੱਗ ਰਿਹਾ ਕਿ ਦਰਬਾਰ ਸਾਹਿਬ ਬੈਠੇ ਆ, ਦਰਬਾਰ ਸੱਚਖੰਡ ਦਾ ਹੀ ਕੇਸ ਸੀ, ਉਸੇ ਸੱਚਖੰਡ ਥਾਂ ਤੋਂ ਜਿਹੜੀ ਸਾਡੀ ਨੁਮਾਇੰਦਾ ਚੁਣੀ ਹੋਈ ਸੰਸਥਾ, ਸਭ ਤੋਂ ਬੈਸਟ ਇਹਨੂੰ SGPC ਨੂੰ ਸਟੇਟ ਵਿਦਇਨ ਸਟੇਟ ਕਿਹਾ ਜਾਂਦਾ। ਤੋ ਇਸ ਇਸ ਉੱਚੀ ਸੁੱਚੀ ਸੰਸਥਾ ਤੋਂ ਛੋਟੇ ਜਿਹੇ ਇਨਾਮ ਦਾ ਵੀ ਭਾਗੀਦਾਰ ਹੋਣਾ ਬੜੀ ਵੱਡੀ ਕਿਸਮਤ ਵਾਲੀ ਗੱਲ ਹੈ। ਤੋ ਮੈਂ ਆਪਣੇ ਆਪ ਨੂੰ ਬੜਾ ਸੁਭਾਗਾ ਸਮਝਦਾ ਕਿ ਇਸ ਪਵਿੱਤਰ ਥਾਂ 'ਤੇ ਬੈਠੇ ਹਾਂ, ਇਸ ਸੰਸਥਾ ਨੇ ਸਾਨੂੰ ਇਸ ਗੱਲ ਦਾ ਸਮਝਿਆ ਵੀ ਇਹ ਚਾਹੁੰਦੇ ਨੇ, ਇਹਨਾਂ ਮਾਣ ਸਤਿਕਾਰ ਦੇ ਲਾਇਕ ਯੋਗ ਸਮਝਿਆ, ਬੜੀ ਵੱਡੀ ਗੱਲ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ, ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਬਲ ਬੁੱਧੀ ਬਖਸ਼ੀ, ਜਿਨ੍ਹਾਂ ਸਰੀਰਕ ਅਰੋਗਤਾ ਬਖਸ਼ੀ ਤਾਂ ਕਿ ਇੰਨੀ ਸੇਵਾ ਕਰ ਸਕੀਏ।
ਵਕੀਲ ਸਾਹਿਬ, ਤੁਸੀਂ ਬਹੁਤ ਲੰਮਾ ਅਰਸਾ ਅ, ਇਸ ਡਿਊਟੀ 'ਚ ਰਹੇ ਹੋ ਔਰ ਪੰਜਾਬ ਦੇ ਕਈ ਬੱਚੇ ਹੁਣ ਜੱਜ ਬਣੇ ਨੇ, ਛੋਟੇ ਘਰਾਂ ਤੋਂ ਲੈ ਕੇ ਵੱਡੇ ਘਰਾਂ ਦੇ, ਉਹਨਾਂ ਨੂੰ ਕੀ ਅ, ਸਲਾਹ ਦਿੰਦੇ ਹੋ ਤੇ ਕਿਵੇਂ ਆਪਣਾ ਜਿਹੜਾ ਜੀਵਨ ਬਤੀਤ?
ਵਕੀਲ ਦਾ ਕੰਮ ਹੈ, ਸਾਡੇ ਕੋਲ ਕੋਈ ਵੀ ਆ ਜਾਏ। ਜਦੋਂ ਮੈਂ ਅੰਮ੍ਰਿਤਸਰ ਵਕਾਲਤ ਕਰ ਲੰਬੜਾ ਲੰਮਾ ਸਮਾਂ ਅੰਮ੍ਰਿਤਸਰ ਵਕਾਲਤ ਕੀਤੀ ਹੈ, ਜਿੰਨੇ ਟੌਪ ਦੇ ਕੇਸ ਹੈ, ਜਨਸੰਘ ਦੇ ਕੇਸ ਵੀ ਮੇਰੇ ਕੋਲ, ਕਾਂਗਰਸ ਦੇ ਮੇਰੇ ਕੋਲ ਤੇ ਅਕਾਲੀਆਂ ਦਾ ਵੀ ਮੇਰੇ ਕੋਲ। ਜਦੋਂ ਐਮਰਜੈਂਸੀ ਲੱਗੀ ਛੱਬੀ ਜੂਨ ਉੱਨੀ ਸੌ ਪਝੱਤਰ ਨੂੰ, ਮੈਂ ਉਦੋਂ ਸਰਕਾਰੀ ਵਕੀਲ ਸਾਂ। ਅਕਾਲੀ ਦਲ ਦੇ ਸੈਕਟਰੀ ਸੀ ਗਿਆਨੀ ਅਜਮੇਰ ਸਿੰਘ, ਜਿਨ੍ਹਾਂ ਨੂੰ ਅਕਾਲੀ ਦਲ ਦੀ ਮਾਂ ਕਿਹਾ ਜਾਂਦਾ ਸੀ, ਚਾਲੀ ਪੰਤਾਲੀ ਸਾਲ ਸੈਕਟਰੀ ਰਹੇ। ਉਹ ਮੇਰੇ ਘਰ ਗਏ। ਉਸ ਵੇਲੇ ਸਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਾਈਆਂ ਵਾਲਾ, ਸੰਤ ਹਰਚੰਦ ਸਿੰਘ ਲੌਂਗੋਵਾਲ, ਰਾਮੂਵਾਲੀਆ ਸਾਹਿਬ, ਜਾਗਰ ਸਿੰਘ ਸੇਖਵਾਂ, ਇਹ ਸਾਰੇ ਇਸ ਜੇਲ੍ਹ 'ਚ ਬੰਦ ਸੀ। ਮੈਂ ਜਿੱਦਣ ਮੇਰੇ ਘਰ ਆਏ, ਉਦੋਂ ਅਗਲੇ ਦਿਨ ਮੈਂ ਅਸਤੀਫਾ ਦੇ ਦਿੱਤਾ ਨੌਕਰੀ ਤੋਂ, ਵਕਾਲਤ ਸ਼ੁਰੂ ਕੀਤੀ। ਇਹਨਾਂ ਸਾਰੇ ਸੱਜਣਾਂ ਵਾਸਤੇ ਮੈਂ ਪੇਸ਼ ਹੁੰਦਾ ਰਿਹਾ ਅੰਮ੍ਰਿਤਸਰ ਤੋਂ, ਉੱਥੋਂ ਸ਼ੁਰੂ ਲੈ ਕੇ ਇੱਥੋਂ ਤੱਕ ਪਹੁੰਚੇ ਹਾਂ। ਸਿਰਫ ਇਸ ਕਰਕੇ ਵੀ ਇੱਕ ਗਲਤ ਕੰਮ ਕੋਈ ਨਹੀਂ ਕੀਤਾ, ਲੇਕਿਨ ਤਕੜੇ ਕੰਮ ਦੀ ਤਕੜੇ ਹੋ ਕੇ ਵਕਾਲਤ ਕੀਤੀ। ਗਲਤ ਕੰਮ ਨਾ ਕੀਤਾ, ਨਾ ਗਲਤ ਕੰਮ ਦੀ ਹਾਮੀ ਭਰੀ ਹੈ, ਨਾ ਕਦੀ ਕੋਈ ਸ਼ਿਕਾਇਤ ਆਈ ਹੈ, ਨਾ ਮੈਂ ਕਿਸੇ ਦੀ ਕਦੀ ਸ਼ਿਕਾਇਤ ਕੀਤੀ, ਨਾ ਮੇਰੇ ਖਿਲਾਫ ਹੀ ਕੋਈ ਸ਼ਿਕਾਇਤ ਆਈ ਹੈ। ਇਹਨਾਂ ਬਚ ਕੇ ਰਹਿਣਾ ਅੱਜ ਕੱਲ੍ਹ ਦੀ ਦੁਨੀਆ 'ਚ ਬਹੁਤ ਔਖਾ ਹੈ, ਜਦੋਂ ਕਿ ਚਾਰ ਚੁਫੇਰਿਓਂ ਸਿੱਖੀ 'ਤੇ ਵੀ ਹਮਲੇ ਹੋ ਰਹੇ ਆ, ਪੰਜਾਬ 'ਤੇ ਵੀ ਹਮਲੇ ਹੋ ਰਹੇ ਆ। ਤੇ ਪੰਜਾਬ ਨੂੰ ਕੋਈ ਕਹਿੰਦਾ ਜੀ ਇਹਨੂੰ ਹੁਣ ਉਹਨਾਂ ਯੂਟੀ ਬਣਾ ਦੇਣਾ, ਪਤਾ ਨਹੀਂ ਕਿੰਨਾ ਕੁਛ ਹਵਾ 'ਚ ਆ ਰਿਹਾ। ਵਕੀਲਾਂ ਦਾ ਫਰਜ਼ ਇਹ ਹੈ ਵੀ ਹਰ ਬੇਇਨਸਾਫੀ ਦੇ ਖਿਲਾਫ ਅਦਾਲਤਾਂ ਤੱਕ ਪਹੁੰਚ ਕਰਨੀ। ਔਰ ਅਦਾਲਤਾਂ ਬਾਰੇ ਦੱਸਦਾ ਕਿ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ, ਮੈਂ ਕਿਤਾਬ ਲਿਖ ਰਿਹਾ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਦੇ ਆਧਾਰ 'ਤੇ। ਸੁਪਰੀਮ ਕੋਰਟ ਨੇ ਆਪਣੀਆਂ ਜੱਜਮੈਂਟਾਂ 'ਚ ਇਹ ਕਿਹਾ ਵੀ ਸਿੱਖ ਇੱਕ ਵੱਖਰੀ ਕੌਮ ਹੈ। ਸੁਪਰੀਮ ਕੋਰਟ ਦੇ ਜੱਜ ਨੇ ਕਿਹਾ Sikhs are not Brahmins. ਸਿੱਖਾਂ ਬਾਰੇ ਕਿਹਾ ਕਿ ਬੁੱਤ ਪੂਜਾ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਇਹਨਾਂ ਦਾ ਨਿਰੋਲ ਤੇ ਨਿਰੋਲ ਇੱਕ ਜਿਹੜਾ ਵਾਈਬ੍ਰੇਟਿੰਗ ਗੁਰੂ, ਗੁਰੂ ਗ੍ਰੰਥ ਸਾਹਿਬ ਨੂੰ ਦੇਖੋ ਕਿੱਡੀ ਵੱਡੀ ਪਦਵੀ ਦਿੱਤੀ, ਵਾਈਬ੍ਰੇਟਿੰਗ ਗੁਰੂ। ਵਾਈਬ੍ਰੇਟਿੰਗ ਦਾ ਮਤਲਬ ਜੀਂਦਾ ਜਾਗਦਾ ਗੁਰੂ ਹੈ। ਇਹ ਸੁਪਰੀਮ ਕੋਰਟ ਦੀ ਜੱਜਮੈਂਟ ਨੇ। ਇੱਦਾਂ ਦੀਆਂ ਜੱਜਮੈਂਟਾਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਮੈਂ ਰੋਜ਼ ਸਾਈਟ ਵੀ ਕਰਦਾ, ਉਹਦੀ ਮੈਂ ਇੱਕ ਵੱਖਰੀ ਕਿਤਾਬ ਵੀ ਛਾਪਣ ਦਾ ਯਤਨ ਕਰ ਰਿਹਾ ਕਿ ਇਹਨਾਂ ਨੂੰ ਦੀ ਸਿੱਖੀਜ਼ਮ ਜਿਸ ਤਰ੍ਹਾਂ ਹੈ ਵੀ ਰੈਕੋਗਨਾਈਜ਼ ਕੀਤਾ ਸੁਪਰੀਮ ਕੋਰਟ ਨੇ Sikhism, recognition of Sikhism by Indian judiciary, ਇਸ ਤਰ੍ਹਾਂ ਦੀ। ਸੋ ਸਾਨੂੰ ਜੁਡੀਸ਼ਰੀ ਤੇ, ਅਸੀਂ ਉਦੋਂ ਤੱਕ ਹੀ ਜੁਡੀਸ਼ਰੀ ਜਾਂਦੇ ਹਾਂ ਜਦੋਂ ਤੱਕ ਸਾਨੂੰ ਉਹਨਾਂ ਤੇ ਮਾਣ ਹੋਵੇ, ਜਦੋਂ ਤੱਕ ਵਿਸ਼ਵਾਸ ਹੋਵੇ, ਔਰ ਸਾਨੂੰ ਹੋਣਾ ਵੀ ਚਾਹੀਦਾ। ਅਦਾਲਤਾਂ ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ।
Thank you, thank you.
ਜਦੋਂ ਤੱਕ ਸਿੱਖ ਜਿਹੜੇ ਅਦਾਲਤਾਂ ਤੇ ਵਿਸ਼ਵਾਸ ਕਰਦੇ ਰਹਿਣਗੇ, ਉਦੋਂ ਤੱਕ ਇਹਨਾਂ ਨੂੰ ਕੋਈ ਸਿੱਖ ਸਿੱਖ ਕਿਸੇ ਸਿੱਖ ਨੂੰ ਦੇਸ਼ ਧਰੋਹੀ ਨਹੀਂ ਗਰਦਾਨ ਸਕਦਾ।
Thank you.
ਬਹੁਤ ਬਹੁਤ ਧੰਨਵਾਦ।